ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਕਰਾਏ। ਉਪਰੰਤ ਦਾਸ ਨੂੰ ਗੁਰਮਤਿ ਵਿਚਾਰਾਂ ਕਰਨ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ।
ਆਉਣ ਵਾਲੀ ਪੀੜ੍ਹੀ ਆ, ਸਾਡੇ ਬੱਚੇ ਨੇ, ਉਹ ਸਿੱਖ ਧਰਮ ਦੇ ਨਾਲ, ਸਿੱਖ ਇਤਿਹਾਸ ਦੇ ਨਾਲ ਤੇ ਇਸ ਸ਼ਹੀਦੀ ਪੰਦਰਵਾੜੇ ਦੇ ਨਾਲ ਜਾਣੂ ਹੋ ਸਕਣ।
ਜੋ ਸਾਡੇ ਬੱਚੇ ਵਿਸਰ ਰਹੇ ਨੇ ਇਤਿਹਾਸ ਤੋਂ, ਉਸ ਨੂੰ ਅਸੀਂ ਬੱਚਿਆਂ ਤੱਕ ਪਹੁੰਚਾ ਸਕੀਏ, ਕਿਉਂਕਿ ਜਿਹੜਾ ਸਾਡਾ ਸਿੱਖ ਇਤਿਹਾਸ ਹੈ ਬੜਾ ਅਨਮੋਲ ਹੈ, ਅਣਮੁੱਲਾ ਹੈ, ਜੋ ਕਿ ਦਿਨੋਂ ਦਿਨ ਬੱਚੇ ਸਾਡੇ ਭੁੱਲਦੇ ਜਾ ਰਹੇ ਨੇ।
ਇਸ ਦਾ ਜਿਹੜਾ ਮੁੱਖ ਮਨੋਰਥ ਹੈਗਾ, ਇਹ ਸਾਰੀ ਸੰਗਤ ਨੂੰ ਸਿੱਖੀ ਦੇ ਨਾਲ ਜੋੜਨ ਦਾ ਮੁੱਖ ਮਨੋਰਥ ਰੱਖਿਆ ਗਿਆ। ਅਸੀਂ ਹਰ ਸਾਲ ਸ਼ਹੀਦੀ ਪੰਦਰਵਾੜੇ ਦੇ ਸਮੇਂ ਦੇ ਦੌਰਾਨ ਸ਼ਹੀਦਾਂ ਦੀ ਯਾਦ ਨੂੰ ਮੁੱਖ ਰੱਖਦੇ ਹਾਂ ਸਕੂਲ ਦੇ ਵਿੱਚ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਕਰਾਉਂਦੇ ਹਾਂ। ਇਸ ਵਾਰ ਜਿਹੜਾ ਹੈਗਾ ਉਹ ਹੋਰ ਵੀ ਸੁਭਾਗਾ ਸਮਾਂ ਪ੍ਰਾਪਤ ਹੋਇਆ, ਜਦੋਂ ਸਾਡੇ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬ ਨੇ ਸਾਨੂੰ ਕਥਾਵਾਚਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਤੋਂ ਲਿਆ ਕੇ ਦਿੱਤੇ। ਉਹਨਾਂ ਨੇ ਸਾਡੇ ਨਾਲ ਆਪਣੀਆਂ ਵਿਚਾਰਾਂ ਸੰਗਤ ਨਾਲ ਸਾਂਝੀਆਂ ਕੀਤੀਆਂ। ਇਹ ਜਿਹੜਾ ਪ੍ਰੋਗਰਾਮ ਕਰਾਇਆ ਜਾਂਦਾ ਹੈ, ਇਹ ਸਾਰੇ ਸਟਾਫ ਦੀ, ਬੱਚਿਆਂ ਦੀ, ਉਹਨਾਂ ਦੇ ਮਾਪਿਆਂ ਦੀ ਤੇ ਨਗਰ ਦੀ ਇਹ ਰਹਿਨਮਾਈ ਹੇਠ ਕਰਾਇਆ ਜਾਂਦਾ। ਸਾਰਿਆਂ ਦਾ ਸਾਨੂੰ ਬਹੁਤ ਸਹਿਯੋਗ ਦਿੱਤਾ ਜਾਂਦਾ ਹੈ। ਇਸ ਦਾ ਜਿਹੜਾ ਮੁੱਖ ਮਨੋਰਥ ਹੈਗਾ, ਇਹ ਸਾਰੀ ਸੰਗਤ ਨੂੰ ਸਿੱਖੀ ਦੇ ਨਾਲ ਜੋੜਨ ਦਾ ਮੁੱਖ ਮਨੋਰਥ ਰੱਖਿਆ ਗਿਆ। ਅਸੀਂ ਆਸ ਕਰਦੇ ਹਾਂ ਕਿ ਅਗਲੇ ਸਾਲਾਂ ਦੇ ਵਿੱਚ ਅਸੀਂ ਇਸ ਪ੍ਰੋਗਰਾਮ ਨੂੰ ਹੋਰ ਵੱਧ ਚੜ੍ਹ ਕੇ ਮਨਾਉਂਦੇ ਰਹਾਂਗੇ।
ਬਹੁਤ ਹੀ ਡਿਟੇਲ ਦੇ ਵਿੱਚ ਜਾਗਰੂਕ ਕੀਤਾ ਗਿਆ ਤਾਂ ਕਿ ਜਿਹੜੇ ਸਾਡੇ ਆਉਣ ਵਾਲੀ ਪੀੜ੍ਹੀ ਆ, ਸਾਡੇ ਬੱਚੇ ਨੇ, ਉਹ ਸਿੱਖ ਧਰਮ ਦੇ ਨਾਲ, ਸਿੱਖ ਇਤਿਹਾਸ ਦੇ ਨਾਲ ਤੇ ਇਸ ਸ਼ਹੀਦੀ ਪੰਦਰਵਾੜੇ ਦੇ ਨਾਲ ਜਾਣੂ ਹੋ ਸਕਣ ਤੇ ਆਪਣੇ ਜੀਵਨ ਨੂੰ ਸਿੱਖੀ ਸਿਧਾਂਤਾਂ ਅਨੁਸਾਰ ਨਸ਼ਿਆਂ ਤੋਂ ਦੂਰ ਰਹਿ ਕੇ ਬਤੀਤ ਕਰ ਸਕਣ। ਤੇ ਇਹ ਇਹਨਾਂ ਦਾ ਵੱਡਾ ਉਪਰਾਲਾ ਸੈਂਟਰ ਸਕੂਲ ਸੰਗਾਲਾ ਦਾ ਸੀ ਐਚ ਟੀ ਭਗਵਾਨ ਸਿੰਘ ਜੀ, ਤੇ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹਨਾਂ ਨੇ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਕਰਾ ਕੇ ਇਹ ਸ਼ਹੀਦੀ ਪੰਦਰਵਾੜਾ ਜਿਹੜਾ ਉਹ ਮਨਾਇਆ।
ਸ਼ਹੀਦੀ ਪੰਦਰਵਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਕਰਾਏ। ਉਪਰੰਤ ਦਾਸ ਨੂੰ ਗੁਰਮਤਿ ਵਿਚਾਰਾਂ ਕਰਨ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ। ਸੋ ਦਾਸ ਨੇ ਇਸ ਸ਼ਹੀਦੀ ਪੰਦਰਵਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਗੁਰ ਇਤਿਹਾਸ ਅਤੇ ਗੁਰਬਾਣੀ ਦੀ ਕਥਾ ਵਿਚਾਰ ਰਾਹੀਂ ਸੰਗਤਾਂ ਨੂੰ ਸਰਵਣ ਕਰਾਇਆ ਜੀ, ਜਿੱਥੇ ਕਿ ਸਾਰਾ ਹੀ ਨਗਰ, ਨਗਰ ਪੰਚਾਇਤ, ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸੰਗਤ ਸਾਰਿਆਂ ਨੇ ਬਹੁਤ ਹੀ ਪਿਆਰ ਸਤਿਕਾਰ ਦਿੱਤਾ। ਬੱਚਿਆਂ ਨੂੰ ਗੁਰੂ ਸਾਹਿਬ ਦੇ ਸਨਮੁਖ ਬਿਠਾ ਕੇ ਬਹੁਤ ਹੀ ਇਕਾਗਰਚਿੱਤ ਹੋ ਕੇ ਬੱਚਿਆਂ ਨੇ ਇਹ ਜਿਹੜਾ ਇਤਿਹਾਸ ਆ ਸਰਵਣ ਕੀਤਾ। ਸੋ ਮੈਂ ਇਹੀ ਆਖਾਂਗਾ ਵੀ ਸਮੁੱਚੇ ਸਟਾਫ ਦਾ, ਸਮੁੱਚੀ ਮੈਨੇਜਮੈਂਟ ਦਾ, ਸਰਕਾਰੀ ਪ੍ਰਾਇਮਰੀ ਸਕੂਲ ਪਿੰਡ ਸੰਗਾਲਾ ਦੀ ਸਾਰੀ ਹੀ ਸਟਾਫ ਦਾ, ਅਧਿਆਪਕ ਸਾਹਿਬਾਨਾਂ ਦਾ ਬਹੁਤ ਹੀ ਸੋਹਣਾ ਤੇ ਬਹੁਤ ਹੀ ਵਧੀਆ ਉਪਰਾਲਾ ਗਾ, ਜਿਹੜੇ ਕਿ ਬੱਚਿਆਂ ਨੂੰ ਇਸ ਸ਼ਹੀਦੀ ਪੰਦਰਵਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਗੁਰ ਇਤਿਹਾਸ ਨਾਲ ਜੋੜ ਰਹੇ ਆ।
ਜੋ ਸਾਡੇ ਬੱਚੇ ਵਿਸਰ ਰਹੇ ਨੇ ਇਤਿਹਾਸ ਤੋਂ, ਉਸ ਨੂੰ ਅਸੀਂ ਬੱਚਿਆਂ ਤੱਕ ਪਹੁੰਚਾ ਸਕੀਏ, ਕਿਉਂਕਿ ਜਿਹੜਾ ਸਾਡਾ ਸਿੱਖ ਇਤਿਹਾਸ ਹੈ ਬੜਾ ਅਨਮੋਲ ਹੈ, ਅਣਮੁੱਲਾ ਹੈ, ਜੋ ਕਿ ਦਿਨੋਂ ਦਿਨ ਬੱਚੇ ਸਾਡੇ ਭੁੱਲਦੇ ਜਾ ਰਹੇ ਨੇ। ਇਸ ਨੂੰ ਮੁੱਖ ਰੱਖਦੇ ਹੋਏ ਅਸੀਂ ਨੇ ਪ੍ਰਚਾਰਕ ਵੀਰ ਨੂੰ ਸਪੈਸ਼ਲੀ ਸੱਦਾ ਦਿੱਤਾ, ਬੇਨਤੀ ਕੀਤੀ ਕਿ ਸਾਡੇ ਬੱਚਿਆਂ ਨੂੰ ਸਿੱਖ ਇਤਿਹਾਸ ਬਾਰੇ ਚਾਨਣਾ ਪਾਇਆ ਜਾਵੇ। ਇਸ ਦੇ ਵਿੱਚ ਸਾਡੇ ਇਸ ਨਗਰ ਦੇ ਪਾਠੀ ਸਿੰਘ, ਗੁਰਦੁਆਰਾ ਸਾਹਿਬ ਦੇ ਪਾਠੀ ਬਾਬਾ ਜੀਆਂ ਦਾ ਬਹੁਤ ਵੱਡਾ ਹੱਥ ਹੈਗਾ, ਕਿਉਂਕਿ ਉਹ ਸਾਨੂੰ ਹਰ ਕੰਮ ਲਈ ਮੋਢੇ ਨਾਲ ਮੋਢਾ ਜੋੜ ਕੇ ਚੱਲਦੇ ਨੇ, ਕਿਉਂਕਿ ਸਾਨੂੰ ਮੇਨ ਜਿਹੜਾ ਇਹ ਉਪਰਾਲਾ ਕਰਨ ਲਈ ਉਹਨਾਂ ਨੇ ਪ੍ਰੇਰਿਆ। ਅਸੀਂ ਬਾਬਾ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਭ ਨਾਲੋਂ ਵੱਡਾ ਸਹਿਯੋਗ ਹੈਗਾ ਇਸ ਨਗਰ ਦਾ, ਕਿਉਂਕਿ ਮੈਨੂੰ ਇਸ ਨਗਰ ਵਿੱਚ ਐਜ ਏ ਅਧਿਆਪਕ ਸੇਵਾ ਨਿਭਾਉਂਦੇ ਹੋਏ ਦਸ ਸਾਲ ਹੋ ਗਏ ਨੇ। ਦਸ ਸਾਲਾਂ ਦੇ ਦੌਰਾਨ ਅਸੀਂ ਜਦੋਂ ਵੀ ਇਸ ਨਗਰ ਨੂੰ ਸੱਦਾ ਦਿੱਤਾ ਕਿਸੇ ਵੀ ਮਹਾਨ ਕੰਮ ਲਈ, ਚਾਹੇ ਉਹ ਇਹ ਸੁਖਮਨੀ ਸਾਹਿਬ ਦੇ ਪਾਠ ਹੋਣ, ਚਾਹੇ ਕੋਈ ਸਾਲਾਨਾ ਪ੍ਰੋਗਰਾਮ ਹੋਵੇ, ਤਾਂ ਇਹ ਨਗਰ ਆ ਜਿਹੜਾ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਦਾ। ਅਸੀਂ ਸਪੈਸ਼ਲੀ ਧੰਨਵਾਦ ਕਰਦੇ ਹਾਂ ਸਮੂਹ ਨਗਰ ਨਿਵਾਸੀਆਂ ਦਾ। ਮੇਰੇ ਕੋਲ ਜੋ ਬੱਚੇ ਮੁਸਲਿਮ ਪੜ੍ਹਦੇ ਹੈਗੇ ਆ, ਉਹਨਾਂ ਦੇ ਪੇਰੈਂਟਸ ਆਏ, ਮੈਨੂੰ ਉਹਨਾਂ ਨੇ ਇਹ ਮਤਲਬ ਬੇਨਤੀ ਕੀਤੀ ਕਿ ਸਰ, ਸਾਡੇ ਬੱਚਿਆਂ ਨੂੰ ਸਿੱਖ ਇਤਿਹਾਸ ਬਾਰੇ ਵੱਧ ਤੋਂ ਵੱਧ ਜਾਣਕਾਰੀ ਦਿਓ ਤਾਂ ਕਿ ਅਸੀਂ ਆਪਣੇ ਬੱਚਿਆਂ ਨੂੰ ਉਸ ਮੁਕਾਬਲੇ ਵਿੱਚ ਲੈ ਕੇ ਜਾ ਸਕੀਏ, ਸਾਡੇ ਬੱਚਿਆਂ ਨੂੰ ਵੀ ਸਾਡੇ ਸਿੱਖ ਇਤਿਹਾਸ ਦਾ ਪਤਾ ਲੱਗੇ। ਮੈਂ ਉਹਨਾਂ ਦੀ ਇਸ ਉਪਰਾਲੇ ਨੂੰ, ਇਸ ਮਤਲਬ ਗੱਲਬਾਤ ਨੂੰ ਦਾਦ ਦਿੰਦਾ ਕਿ ਉਹਨਾਂ ਨੇ ਦੇਖੋ ਮੁਸਲਿਮ ਹੁੰਦੇ ਹੋਏ ਵੀ ਆਪਣੇ ਬੱਚਿਆਂ ਨੂੰ ਸਿੱਖ ਇਤਿਹਾਸ ਦੱਸਣ ਲਈ ਉਹ ਕਿੰਨੇ ਉਤਸੁਕ ਨੇ, ਕਿੰਨੇ ਉਤਾਵਲੇ ਨੇ ਕਿ ਸਾਡੇ ਬੱਚਿਆਂ ਨੂੰ ਸਾਡਾ ਸਿੱਖ ਇਤਿਹਾਸ ਪਤਾ ਹੋਵੇ।